ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਸਮੇਂ ਦੀ ਜਿਹੜੀ ਪੰਜਾਬ ਦੇ ਵਿੱਚ ਵੱਡੀ ਘਟਨਾ ਵਾਪਰੀ ਆ, ਡੀਪੀਓ ਦਫ਼ਤਰ ਦੇ ਬਾਹਰ ਜਿਹੜੇ ਨਵੇਂ ਬਣੇ ਸਰਪੰਚ ਸੀ, ਉਹਨਾਂ ਦਾ ਗੋਲੀਆਂ ਮਾਰ ਕੇ ਜਿਹੜਾ ਅਣਪਛਾਤੇ ਵਿਅਕਤੀਆਂ ਨੇ ਕਤਲ ਕਰ ਦਿੱਤਾ। ਇਸ ਸਮੇਂ ਦੀ ਪੰਜਾਬ ਦੇ ਵਿੱਚ ਸਭ ਤੋਂ ਵੱਡੀ ਘਟਨਾ ਵਾਪਰ ਚੁੱਕੀ ਆ। ਸਰਪੰਚੀ ਨੂੰ ਲੈ ਕੇ ਜਿਹੜਾ ਇੱਕ ਨੌਜਵਾਨ ਸੀ ਰਾਜਵਿੰਦਰ ਸਿੰਘ, ਪਹਿਲਾਂ ਉਹ ਜ਼ਖਮੀ ਦੱਸਿਆ ਜਾ ਰਿਹਾ ਸੀ, ਪਰ ਹੁਣ ਪਤਾ ਲੱਗਿਆ ਕਿ ਉਸ ਨੌਜਵਾਨ ਦੀ ਜਿਹੜੀ ਮੌਤ ਹੋ ਗਈ ਆ। ਇਹ ਬਹੁਤ ਵੱਡੀ ਅਹਿਮ ਖਬਰ ਆ ਪੰਜਾਬ ਦੇ ਅੰਦਰ। ਪੱਟੀ ਦੇ ਪਿੰਡ ਪਿੰਡ ਠੱਕਰਵਾਲ ਦਾ ਜਿਹੜਾ ਸਰਪੰਚ ਸੀ, ਜਿਨ੍ਹਾਂ ਦੇ ਮੁਕਾਬਲੇ ਜਿਹੜਾ ਕੋਈ ਵੀ ਜਿਹੜਾ ਹੋਰ ਨੌਜਵਾਨ ਖੜਾ ਨਹੀਂ ਹੋਇਆ ਸੀ। ਛੋਟੀ ਜਿਹੀ ਉਮਰ ਦਾ ਨੌਜਵਾਨ, ਤੀਹ ਕੁ ਸਾਲ ਦਾ ਨੌਜਵਾਨ ਸੀ, ਜਿਹੜਾ ਡੀਪੀਓ ਦਫ਼ਤਰ ਦੇ ਜਿਹੜਾ ਸਰਪੰਚ ਦੀ ਇਲੈਕਸ਼ਨ ਸੀ ਜਿਹੜੀ, ਬੇਸ਼ੱਕ ਵੋਟਾਂ ਨੇ ਪੰਦਰਾਂ ਅਕਤੂਬਰ ਨੂੰ ਹੋਣੀਆਂ ਨੇ, ਪਰ ਜਿਹੜਾ ਇਸ ਦੇ ਮੁਕਾਬਲੇ ਕੋਈ ਖੜਾ ਨਹੀਂ ਹੋਇਆ। ਜਦੋਂ ਡੀਪੀਓ ਦਫ਼ਤਰ ਦੇ ਬਾਹਰੋਂ ਆਪਣੇ ਘਰ ਵੱਲ ਜਾਣ ਲੱਗਿਆ ਤਾਂ ਰਸਤੇ ਦੇ ਵਿੱਚ ਠਾਕਰਵਾਲ ਦੇ ਕੋਲੇ ਜਿਹੜਾ ਇਸ ਨੌਜਵਾਨ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ, ਜਾਣੀ ਕਿ ਨਵੇਂ ਬਣੇ ਸਰਪੰਚ ਦਾ ਕਤਲ ਕਰ ਦਿੱਤਾ। ਪੰਜਾਬ ਦੇ ਵਿੱਚ ਕੀ ਵਾਪਰ ਰਿਹਾ ਗਾ? ਕੀ ਜਿਹੜੀਆਂ ਇਹ ਵੋਟਾਂ ਨੇ, ਸਰਪੰਚੀ ਦੀਆਂ ਵੋਟਾਂ ਨੇ, ਇਹ ਪੰਜਾਬ ਦੇ ਲਈ, ਨੌਜਵਾਨਾਂ ਦੇ ਲਈ ਕਾਲ ਬਣ ਕੇ ਆ ਰਹੀਆਂ ਨੇ? ਤੇ ਜਿਹੜਾ ਨੌਜਵਾਨ ਸਰਪੰਚ ਰਾਜਵਿੰਦਰ ਸੀ, ਜਿਹੜਾ ਪਹਿਲਾਂ ਜ਼ਖਮੀ ਦੱਸਿਆ ਜਾ ਰਿਹਾ ਸੀ, ਪਰ ਜਿਹੜਾ ਹੁਣ ਪੱਟੀ 'ਚ ਨਵੇਂ ਬਣੇ ਸਰਪੰਚ ਦਾ ਜਿਹੜਾ ਕਤਲ ਕਰ ਦਿੱਤਾ ਗਿਆ ਸੀ। ਇਸ ਸਮੇਂ ਦੀ ਜਿਹੜੀ ਪੰਜਾਬ ਤੋਂ ਵੱਡੀ ਖਬਰ ਸਾਹਮਣੇ ਕੇ ਨਿਕਲ ਕੇ ਆ ਰਹੀ ਆ ਰਹੀ ਆ। ਪਿੰਡ ਤਲਵੰਡੀ ਮੋਹਰ ਦੇ ਜਿਹੜਾ ਸਰਪੰਚ ਤੇ ਫਾਇਰਿੰਗ ਹੋਈ ਸੀ ਤੇ ਜਿਨ੍ਹਾਂ ਦੇ ਵਿੱਚੋਂ ਬੁਰੀ ਤਰ੍ਹਾਂ ਜਿਹੜਾ ਸਰਪੰਚ ਰਾਜਵਿੰਦਰ ਸਿੰਘ ਜ਼ਖਮੀ ਹੋ ਗਿਆ ਸੀ ਤੇ ਪਿੰਡ ਠਾਕਰਵਾਲ ਠਾਕਰਪੁਰਾ ਨੇੜੇ ਜਿਹੜਾ ਇਸ ਨੂੰ ਘੇਰ ਕੇ ਜਿਹੜੀਆਂ ਅਣਪਛਾਤੇ ਲੋਕਾਂ ਨੇ ਜਿਹੜੀਆਂ ਗੋਲੀਆਂ ਮਾਰ ਦਿੱਤੀਆਂ ਤੇ ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਪਹੁੰਚਾਇਆ ਗਿਆ ਤੇ ਜਿਨ੍ਹਾਂ ਦੇ ਜਾਂਦੇ ਜਾਂਦੇ ਕਹਿੰਦੇ ਆ ਕਿ ਹਸਪਤਾਲ ਦੇ ਵਿੱਚ ਜਿਹੜੇ ਉਹ ਦਮ ਤੋੜ ਦਿੱਤਾ ਉਸ ਨੌਜਵਾਨ ਨੇ, ਨਵੇਂ ਬਣੇ ਸਰਪੰਚ ਨੇ। ਕੀ ਖੱਟਿਆ ਇਸ ਸਰਪੰਚੀ ਤੋਂ? ਇੱਕ ਮਾਪਿਆਂ ਦਾ ਇਕਲੌਤਾ ਪੁੱਤਰ ਸੀ ਜਿਹੜਾ ਨੌਜਵਾਨ, ਚੜ੍ਹਦੀ ਉਮਰ ਵਿੱਚ ਉਹਨੂੰ ਗੋਲੀਆਂ ਮਾਰ ਕੇ ਜਿਹੜਾ ਉਹਦਾ ਕਤਲ ਕਰ ਦਿੱਤਾ। ਕੀ ਪੰਜਾਬ ਦੇ ਵਿੱਚ ਇਹ ਕੁਝ ਰਹਿ ਗਿਆ ਹੁਣ? ਕੀ ਪੰਜਾਬ ਦੀ ਰਾਜਨੀਤੀ ਕਿੱਥੇ ਜਾ ਰਹੀ ਆ? ਪੰਜਾਬ ਦਾ ਲਾਅ ਆਰਡਰ ਜਿਹੜਾ ਕਹਿੰਦੇ ਆ, ਲਾ ਆਰਡਰ ਆ ਸਾਡੇ ਕੋਲੇ, ਫਲਾਨਾ ਆਰਡਰ ਆ, ਕਿੱਥੇ ਜਾ ਰਿਹਾ ਹੁਣ? ਕਿੱਥੇ ਆ ਪ੍ਰਸ਼ਾਸਨ? ਕਿੱਥੇ ਆ ਪੰਜਾਬ? ਕਿੱਥੇ ਆ ਭਗਵੰਤ ਮਾਨ? ਕਿੱਥੇ ਨੇ ਉਹਦੇ ਐਮਐਲਏ, ਮੁੱਖ ਮੰਤਰੀ, ਮੰਤਰੀ? ਪੰਜਾਬ ਦੇ ਵਿੱਚ ਜਦੋਂ ਦੀ ਭਗਵੰਤ ਮਾਨ ਦੀ ਸਰਕਾਰ ਬਣੀ ਆ, ਉਸ ਟਾਈਮ ਤੋਂ ਲੈ ਕੇ ਅੱਜ ਤੱਕ ਜਿਹੜਾ ਨੌਜਵਾਨਾਂ ਦੀ ਖੂਨ ਦੀ ਹੋਲੀ ਖੇਡੀ ਜਾ ਰਹੀ ਆ, ਨੌਜਵਾਨਾਂ ਵੱਲੋਂ ਧੜਾ ਧੜ ਜਿਹੜੀਆਂ ਗੋਲੀਆਂ ਚਲਾਈਆਂ ਜਾ ਰਹੀਆਂ ਨੇ।
ਹਰ ਇੱਕ ਕੋਈ ਐਸਾ ਦਿਨ ਨਹੀਂ ਹੋਣਾ ਕਿ ਜਿਹੜਾ ਜਿਸ ਦਿਨ ਜਿਹੜਾ ਕਿਸੇ ਨੌਜਵਾਨ ਦਾ ਗੋਲੀਆਂ ਮਾਰ ਕੇ ਕਤਲ ਨਾ ਕੀਤਾ ਹੋਵੇ। ਕਿਸੇ ਬਜ਼ੁਰਗ ਦਾ ਕਤਲ ਕੀਤਾ ਜਾਂਦਾ, ਕਿਸੇ ਦੀ ਮਾਤਾਵਾਂ ਦੇ ਜਿਹੜੇ ਕੰਨਾਂ ਦੇ ਵਾਲੀਆਂ ਉਹ ਪੱਟੀਆਂ ਜਾਂਦੀਆਂ, ਕਿਸੇ ਸਾਡੇ ਨੌਜਵਾਨਾਂ ਦਾ ਜਿਹੜਾ ਕਤਲ ਹੋ ਰਿਹਾ ਲਗਾਤਾਰ ਗੋਲੀਆਂ ਮਾਰ ਕੇ। ਬਹੁਤ ਜਿਹੜਾ ਪੰਜਾਬ ਦੇ ਵਿੱਚ ਇੱਕ ਸਨਾਟਾ ਛਾਇਆ ਹੋਇਆ ਹੈਗਾ। ਬਹੁਤ ਮੰਦਭਾਗੀ ਜਿਹੜੀ ਖਬਰ ਹੈ ਸਾਹਮਣੇ ਨਿਕਲ ਕੇ ਆਈ ਆ ਪੱਟੀ ਤੋਂ। ਨਵੇਂ ਚੁਣੇ ਸਰਪੰਚ ਦਾ ਜਿਹੜਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਹੈਗਾ। ਕੀ ਸਰਪੰਚੀ ਤਾਰੂਗੀ? ਲੋਕ ਕਿਉਂ ਉਤਾਵਲੇ ਹੋਏ ਨੇ ਦੱਸੋ? ਸਰਪੰਚੀ ਲੈ ਕੇ ਜਦੋਂ ਮੁੱਖ ਮੰਤਰੀ ਨਹੀਂ ਕੁਛ ਕਰ ਸਕਦਾ, ਤੁਸੀਂ ਸਰਪੰਚੀ ਲੈ ਕੇ ਕੀ ਕਰੋਗੇ? ਜੇ ਪਿੰਡ ਦੇ ਲੋਕਾਂ ਨੇ ਚਾਹਿਆ ਤੇ ਉਹਦੇ ਮੁਕਾਬਲੇ ਕੋਈ ਨਹੀਂ ਉੱਠਿਆ, ਇਹਦਾ ਮਤਲਬ ਇਹ ਥੋੜ੍ਹੀ ਆ ਕਿ ਉਹ ਜੇਕਰ ਜਿੱਤ ਗਿਆ ਤਾਂ ਤੁਹਾਨੂੰ ਐਡਾ ਜਿਹੜਾ ਰੰਜਿਸ਼ ਹੋ ਗਈ ਤੇ ਉਹਨੂੰ ਤੁਸੀਂ ਮਾਰ ਹੀ ਦਿਓ। ਇਹ ਬਹੁਤ ਮੰਦਭਾਗੀ ਖਬਰ ਆ ਜਿਹੜਾ ਕਿ ਵਿਰੋਧੀਆਂ ਵੱਲੋਂ ਹੁਣ ਨਵੇਂ ਸਵਾਲ ਨੇ ਜਿਹੜੇ ਉੱਠਣੇ ਸ਼ੁਰੂ ਹੋ ਗਏ। ਵਿਰੋਧੀਆਂ ਨੇ ਕਿਹਾ ਕਿ ਭਗਵੰਤ ਮਾਨ ਨੂੰ ਇਸ ਤੋਂ ਅਸਤੀਫਾ ਦੇਣਾ ਚਾਹੀਦਾ, ਕਿਉਂਕਿ ਜਿਹੜੇ ਲਗਾਤਾਰ ਜਦੋਂ ਦੀ ਸਰਕਾਰ ਬਣੀ ਹੈ ਸਿੱਧੂ ਮੂਸੇਵਾਲੇ ਤੋਂ ਲੈ ਕੇ ਹੁਣ ਤੱਕ ਜਿਹੜਾ ਅਨੇਕਾਂ ਜਿਹੜੇ ਨੇ ਪੰਜਾਬ ਦੇ ਵਿੱਚ ਕਾਤਲ ਹੋ ਰਹੇ ਨੇ, ਨਿੱਤ ਨਵੇਂ ਕਾਤਲ ਹੋ ਰਹੇ ਨੇ। ਬਹੁਤ ਜਿਹੜੀ ਮੰਦਭਾਗੀ ਖਬਰ ਨਿਕਲ ਕੇ ਪੱਟੀ ਤੋਂ ਸਾਹਮਣੇ ਆ ਰਹੀ ਆ ਕਿ ਠਾਕਰਵਾਲ ਦੇ ਕੋਲ ਜਿਹੜਾ ਉਸ ਨੌਜਵਾਨ ਨੂੰ ਘੇਰ ਕੇ ਜਿਹੜਾ ਅਣਪਛਾਤਿਆਂ ਲੋਕਾਂ ਨੇ ਜਿਹੜਾ ਗੋਲੀਆਂ ਦੇ ਨਾਲ ਭੁੰਨ ਦਿੱਤਾ, ਸੋਹਣਾ ਪੁੱਤ ਮਾਪਿਆਂ ਦਾ ਨੌਜਵਾਨ। ਹੁਣ ਦੱਸੋ, ਪੰਜਾਬ ਦੇ ਵਿੱਚ ਕਹਿੰਦੇ ਆ ਜੀ ਲਾਅ ਆਰਡਰ ਦੀ ਸਥਿਤੀ ਅਸੀਂ ਕਾਇਮ ਕਰਨੀ ਆ। ਜਿੰਨਾ ਚਿਰ ਪੰਜਾਬ ਦੇ ਵਿੱਚ ਨਸ਼ਿਆਂ ਦਾ ਹੜ੍ਹ ਵਗ ਰਿਹਾ ਤੇ ਓਨਾ ਚਿਰ ਜਿਹੜਾ ਇਹ ਸਾਰਾ ਕੁਝ ਹੁੰਦਾ ਰਹੂਗਾ। ਪੰਜਾਬ ਸਰਕਾਰ ਸੁੱਤੀ ਪਈ ਆ, ਇਹਨਾਂ ਨੂੰ ਲੜਨ ਤੋਂ ਵਿਹਲ ਨਹੀਂ, ਇਹਨਾਂ ਨੂੰ ਆਪਸ ਦੇ ਵਿੱਚ ਇਹਨਾਂ ਨੂੰ ਆਪਦੀ ਕੁਰਸੀ ਦਾ ਖਤਰਾ ਹੋਇਆ ਪਿਆ ਗਾ। ਉਹ ਕਹਿੰਦਾ ਮੈਂ ਕੁਰਸੀ ਖੋਹ ਲਾਂ, ਉਹ ਕਹਿੰਦਾ ਮੈਂ ਕੁਰਸੀ ਖੋਹ ਲਾਂ। ਪਰ ਇੱਥੇ ਜਿਹੜਾ ਦਿਨ ਦਿਹਾੜੇ ਜਿਹੜਾ ਆਪਾਂ ਕਹਿ ਦਈਏ ਕਿ ਨੌਜਵਾਨ ਦਾ ਕਤਲ ਕੀਤਾ ਗਿਆ, ਸਰੇਆਮ ਗੋਲੀਆਂ ਮਾਰ ਕੇ ਕਤਲ ਕਰਕੇ ਜਿਹੜੇ ਨੇ ਦਰਿੰਦੇ ਨੇ ਜਿਹੜੇ ਉਹ ਫਰਾਰ ਹੋ ਜਾਂਦੇ ਨੇ। ਇਹ ਕਿਹੋ ਜਿਹੀ ਹੋਣੀ ਹੈ, ਕਿਹੋ ਜਿਹੀ ਇਹ ਘਟਨਾ ਗਾ, ਕਿਹੋ ਜਿਹਾ ਇਹ ਪੰਜਾਬ ਦਾ ਜਿਹੜਾ ਰੂਪ ਆ। ਅੱਜ ਆਪਾਂ ਇਹ ਕਹਿ ਸਕਦੇ ਹਾਂ ਕਿ ਕਦੇ ਪੰਜਾਬ ਆਪਾਂ ਪਹਿਲਾਂ ਸੁਣਦੇ ਹੁੰਦੇ ਸੀ, ਯੂਪੀ ਬਿਹਾਰ ਦੇ ਵਿੱਚ ਜਿਹੜੀਆਂ ਇਹ ਗੱਲਾਂ ਹੁੰਦੀਆਂ ਹੁੰਦੀਆਂ ਸੀ ਕਿ ਬੰਦੇ ਨੂੰ ਪੰਜ ਮਿੰਟਾਂ ਦੇ ਵਿੱਚ ਗੋਲੀ ਮਾਰ ਕੇ ਮਾਰਿਆ ਜਾਂਦਾ, ਪੰਜ ਪੰਜ ਦਸ ਦਸ ਰੁਪਈਆ ਪਿੱਛੇ ਮਾਰਿਆ ਜਾਂਦਾ। ਅੱਜ ਉਹ ਹਾਲ ਜਿਹੜਾ ਯੂਪੀ ਬਿਹਾਰ ਵਾਲਾ ਗਾ ਉਹ ਪੰਜਾਬ ਦਾ ਹੋ ਚੁੱਕਿਆ ਗਾ, ਜਿਹੜਾ ਕਿ ਨਿੱਤ ਇੱਥੇ ਜਿਹੜੇ ਇਹੋ ਜਿਹੇ ਵਾਕਿਏ ਜਿਹੜੇ ਨੇ ਹੋ ਰਹੇ ਨੇ ਤੇ ਬੰਦਾ ਜਿਹੜਾ ਸ਼ਾਮ ਨੂੰ ਤੁਸੀਂ ਸੱਤ ਵਜੇ ਤੋਂ ਬਾਹਰ ਕੋਈ ਬਾਹਰ ਨਹੀਂ ਜਾਂਦਾ, ਘਰੋਂ ਬਾਹਰ ਨਹੀਂ ਜਾਂਦਾ।
ਤੇ ਹੁਣ ਇਹਦਾ ਇਹ ਨਹੀਂ ਪਤਾ ਕਿ ਬੰਦਾ ਸ਼ਾਮ ਨੂੰ ਮੁੜੇ ਕਿ ਨਾ ਮੁੜੇ। ਇੰਨਾ ਜਿਹੜਾ ਪੰਜਾਬ ਦਾ ਮਾਹੌਲ ਆ ਜਿਹੜਾ ਖਰਾਬ ਹੋ ਚੁੱਕਿਆ ਗਾ। ਬੰਦਾ ਕੋਈ ਸੋਨੇ ਦੀ ਚੀਜ਼ ਨਹੀਂ ਪਾ ਕੇ ਜਾ ਸਕਦਾ, ਬੰਦਾ ਚਾਰ ਰੁਪਈਏ ਲੈ ਕੇ ਨਹੀਂ ਜਾ ਸਕਦਾ। ਜੇ ਬੰਦਾ ਖਾਲੀ ਹੱਥ ਜਾਂਦਾ ਤਾਂ ਵੀ ਉਹ ਤੋਂ ਮੋਬਾਈਲ ਖੋਹਣਗੇ, ਮੋਬਾਈਲ ਪੈਸੇ ਪੁੱਛਣਗੇ, ਜੇ ਪੈਸੇ ਨਾ ਹੋਣ ਤੇ ਫਿਰ ਵੀ ਜਿਹੜਾ ਉਹਦਾ ਕਾਤਲ ਕੀਤਾ ਜਾਂਦਾ ਗਾ। ਇਹ ਜਿਹੜਾ ਅੱਜ ਪੰਜਾਬ ਦਾ ਹਾਲਾਤ ਹੋ ਰਹੇ ਨੇ।